ਤੁਸੀਂ ਕੀ ਕਹਿਣਾ ਚਾਹੋਗੇ, ਕਦੋਂ ਸ਼ੁਰੂ ਹੋਇਆ ਸੀ ਇਹ?
ਮੈਂ ਜੀਵੇਸ਼ ਸਿੰਗਲਾ ਰਿਸ਼ਵ, ਚੇਅਰਮੈਨ ਸਿਲਵਰ ਵਾਟਿਕਾ ਸੀਨੀਅਰ ਸੈਕੰਡਰੀ ਸਕੂਲ ਸਭੌਂ। ਅੱਜ ਪੰਜ ਫਰਵਰੀ ਦੋ ਹਜ਼ਾਰ ਛੱਬੀ ਨੂੰ ਸਕੂਲ ਨੂੰ ਵਿੱਦਿਆ ਦੇ ਖੇਤਰ ਵਿੱਚ ਪੱਚੀ ਸਾਲ ਪੂਰੇ ਹੋ ਗਏ। ਮੈਂ ਆਪ ਸਭ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ। ਇਹ ਸਕੂਲ ਦਾ ਬਣਾਉਣ ਦਾ ਸੁਪਨਾ ਮੇਰੇ ਮਾਤਾ ਸਵਰਗਵਾਸੀ ਸ਼੍ਰੀਮਤੀ ਅੰਜੂ ਸਿੰਗਲਾ ਜੀ ਅਤੇ ਮੇਰੇ ਪਿਤਾ ਸਵਰਗਵਾਸੀ ਸ਼੍ਰੀ ਸੁਰਿੰਦਰ ਕੁਮਾਰ ਜੀ ਦਾ ਸੀ। ਉਹਨਾਂ ਨੇ ਪੰਜ ਫਰਵਰੀ ਦੋ ਹਜ਼ਾਰ ਇੱਕ ਨੂੰ ਇਸ ਸਕੂਲ ਦੀ ਸ਼ੁਰੂਆਤ ਕੀਤੀ। ਇਹ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਸਕੂਲ ਇਲਾਕੇ ਦਾ ਪਹਿਲਾ ਸੀਬੀਐਸਈ ਮਾਨਤਾ ਪ੍ਰਾਪਤ ਸਕੂਲ ਹੈ, ਜਿੱਥੇ ਪਲੱਸ ਵਨ, ਪਲੱਸ ਟੂ ਦੇ ਵਿੱਚ ਮੈਡੀਕਲ, ਨਾਨ ਮੈਡੀਕਲ, ਆਰਟਸ ਅਤੇ ਕਮਰਸ ਦੀਆਂ ਸਟਰੀਮਾਂ ਹਨ। ਇਹ ਸਕੂਲ ਦੋ ਹਜ਼ਾਰ ਇੱਕ ਵਿੱਚ ਪਿਛੜੇ ਇਲਾਕੇ ਦੀਆਂ ਕੁੜੀਆਂ ਅਤੇ ਮੁੰਡਿਆਂ ਨੂੰ ਉਚੇਰੀ ਸਿੱਖਿਆ ਦੇਣ ਲਈ ਬਣਾਇਆ ਗਿਆ, ਜੋ ਕਿ ਬਹੁਤ ਹੀ ਵਧੀਆ ਸੁਚਾਰੂ ਢੰਗ ਨਾਲ ਅਸੀਂ ਉਹਨੂੰ ਚਲਾ ਰਹੇ ਹਾਂ। ਇਸ ਸਕੂਲ ਦੇ ਪੜ੍ਹੇ ਬਹੁਤ ਬੱਚੇ ਪਾਇਲਟ, ਡਾਕਟਰ, ਇੰਜੀਨੀਅਰ ਅਤੇ ਹੋਰ ਬਹੁਤ ਵੱਖ-ਵੱਖ ਵੱਡੇ ਅਹੁਦਿਆਂ ਤੇ ਬੈਠੇ ਨੇ। ਇਸ ਸਕੂਲ ਤੋਂ ਪੜ੍ਹੇ ਬੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਇੱਥੋਂ ਪੜ੍ਹਾਈ ਕਰਕੇ ਉੱਥੇ ਸੇਵਾਵਾਂ ਨਿਭਾ ਰਹੇ ਹਨ। ਮੈਂ ਆਪ ਸਭ ਨੂੰ, ਸਕੂਲ ਨੂੰ, ਸਕੂਲ ਦੇ ਸਟਾਫ ਨੂੰ, ਬੱਚਿਆਂ ਨੂੰ ਇਹ ਅੱਜ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਸਕੂਲ ਨੂੰ ਪੂਰਨ ਤੌਰ ਤੇ ਪੱਚੀ ਵਰਸ਼ ਪੂਰੇ ਹੋ ਗਏ ਨੇ। ਧੰਨਵਾਦ।
ਸਕੂਲ
ਨਸ਼ੇ ਤੋਂ ਰਹਿਤ ਹੋਣ ਲਈ ਵਾਰ-ਵਾਰ ਸੈਮੀਨਾਰ ਲਾਉਂਦਾ ਹੈ। ਵੱਖ-ਵੱਖ ਥਾਵਾਂ ਤੇ ਬੱਚੇ ਖੇਡ ਪ- ਪ੍ਰਤੀ ਜਾਂਦੇ ਨੇ। ਸਾਡੇ ਕੋਲੇ international gold medalist tug of war 'ਚ ਵੀ ਹੈ। ਸਕੂਲ ਦੀ ਹੋਰ ਚੜ੍ਹਾਈ ਲਈ, ਹੋਰ ਅੱਗੇ ਚੜ੍ਹਦੀ ਕਲਾ ਰੱਖਣ ਲਈ ਅਸੀਂ ਸਕੂਲ ਨੂੰ ਕਾਲਜ, ਯੂਨੀਵਰਸਿਟੀ ਤੱਕ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।